ਅੱਜਕੱਲ ਤਾਂ ਬਾਲਾ ਇੱਕ ਸੂਤਾ ਟ੍ਰੈਂਡ ਚੱਲਿਆ ਆ ਘਰ ਵਾਲਾ ਤੇ ਘਰ ਵਾਲੇ ਦੇ ਵਿੱਚ ਠੀਕ ਆ ਲੜਾਈ ਹੁੰਦੀ ਆ ਦੋਨਾਂ ਚੋਂ ਇੱਕ ਜਾਨ ਨੇ ਬਾਹਰ ਜਾ ਕੇ ਕਿਸੇ ਹੋਰ ਨਾਲ ਰਿਸ਼ਤੇ ਬਣਾ ਲੈਣੇ ਆ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਆ ਕੀ ਤੁਸੀਂ ਤੁਸੀਂ ਲਾਵਾਂ ਦੀ ਰਸਮ ਪੂਰੀ ਕੀਤੀ ਐ ਨਹੀਂ ਪਵਿੱਤਰ ਰਸਮ ਆ ਰਾਈਟ ਤੇ ਫਿਰ ਤੁਸੀਂ ਉਹਨਾਂ ਹੀ ਲਾਵਾਂ ਨੂੰ ਭੁੱਲ ਕੇ ਕਿਸੇ ਹੋਰ ਨਾਲ ਰਿਸ਼ਤਾ ਬਣਾਉਣ ਲੱਗ ਗਏ ਕਿਉਂਕਿ ਤੁਹਾਡਾ ਝਗੜਾ ਹੋਇਆ ਵੀ ਜਾ ਕੇ ਨਹੀਂ ਛੱਕਣਾ ਸਕੋ ਇਹ ਕੀ ਗੱਲ ਹੋਈ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ ਵੀ ਜਿਹੜੇ ਲੋਕੀ ਤੋ ਖਾ ਦਿੰਦੇ ਆ ਤੁਹਾਨੂੰ ਮਿਲਦਾ ਕੀ ਆ ਆਪਦਾ ਘਰ ਬਰਬਾਦ ਕਰ ਦੇ ਨਾਲ ਹੋਰ ਕਿਸਦਾ ਕਰਦੇ ਹੋ ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੇ ਤੁਸੀਂ ਇਹੇ ਜੀ ਹਰਕਤ ਕਰਦੇ ਹੋ ਮਿਲਦਾ ਕੀ ਆ ਤੁਹਾਨੂੰ ਕੀ ਦੱਸ 2 ਸੈਕਿੰਟ ਵਾਸਤੇ ਜਿਹੜਾ ਲਾਈਕ ਨੋ ਵਨ ਨੋਜ਼ ਦਿਸ ਪਰਸਨ ਨਾ ਹੀ ਤੁਸੀਂ ਨੂੰ ਨਹੀਂ ਚੰਗੀ ਤਰ੍ਹਾਂ ਜਾਣਦੇ ਹੋ ਤੁਹਾਡੇ 2 ਸੈਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬਸ ਤੁਹਾਡਾ ਰਿਸ਼ਤਾ ਬਣ ਗਿਆ ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ ਤੇ ਜਿਹੜੇ ਤੁਹਾਡਾ ਘਰੇ ਘਰ ਵਾਲੇ ਜਾਂ ਘਰ ਵਾਲਾ ਆ ਉਹਨਾਂ ਦਾ ਕੀ ਬਣੂ ਠੀਕ ਆ ਤੇ ਫਿਰ ਮੈਂ ਇਹ ਹੀ ਵੀ ਕੇਸ ਦੇਖਿਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜਵਾਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ ਕਿਉਂਕਿ ਹੁਣ ਜਿੱਥੇ ਜਵਾਕ ਨੇ ਆਪਦੇ ਮਾਂ ਪਿਓ ਇੱਕ ਘਰ ਚ ਦੇਖਣੇ ਸੀਗੇ ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ ਆ ਜੇ ਆਪਦੀ ਥੋੜੀ ਕੋਈ ਪ੍ਰਵਾਹ ਨਹੀਂ ਹੁੰਦੀ ਤੇ ਯਾਰ ਝਗੜੇ ਹੁੰਦੇ ਰਹਿੰਦੇ ਆ ਇਹ ਤਾਂ ਇਹ ਤਾਂ ਮੈਂ ਵੀ ਕਿੰਨੇ ਝਗੜੇ ਹੁੰਦੇ ਰਹਿੰਦੇ ਮੰਮੀ ਡੈਡੀ ਨਾਲ ਭੈਣ ਭਰਾ ਦੇ ਨਾਲ ਹਨ ਸਾਰੇ ਨਾਲ ਹੁੰਦੇ ਰਹਿੰਦੇ ਆ ਪਰ ਇਹਦਾ ਕਦੇ ਵੀ ਇਹ ਅਨਸਰ ਨਹੀਂ ਹੁੰਦਾ ਕਿ ਤੁਸੀਂ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਸ਼ਤੇ ਬਣਾਓ ਇਹਦੇ ਨਾਲ ਤੁਹਾਨੂੰ ਕੁਝ ਨਹੀਂ ਮਿਲਦਾ ਤੁਹਾਨੂੰ ਫਟ ਖੁੱਲਾ ਹੋ ਸਿਉਂਤਾ ਨਹੀਂ ਜਾਣਾ ਰਾਮ ਨਾਲ ਤੁਸੀਂ ਅਡਲਟ ਹੋ ਸਾਰੇ ਬੈ ਕੇ ਤੁਸੀਂ ਗੱਲ ਕਰੋ ਆਪਣੇ ਘਰ ਹਸਬੰਡ ਜਾਂ ਵਾਈਫ ਦੇ ਨਾਲ ਵੀ ਆਹ ਪ੍ਰੋਬਲਮ ਆਪਾਂ ਸੋਲੂਸ਼ਨ ਕੀ ਬਣਾਈਏ ਬਾਹਰ ਜਾ ਕੇ ਤੁਸੀਂ ਹਲਕੇ ਹੋਏ ਕੁੱਤੇ ਵਾਂਗ ਤੁਹਾਨੂੰ ਕੁਝ ਨਹੀਂ ਮਿਲਣਾ ਅੱਜ ਕੱਲ ਤਾਂ ਬਾਲਾ ਇੱਕ ਸੂਤਾ ਟ੍ਰੈਂਡ ਚੱਲਿਆ ਆ ਘਰ ਵਾਲੇ ਤੇ ਘਰ ਵਾਲੇ ਦੇ ਵਿੱਚ ਠੀਕ ਆ ਲੜਾਈ ਹੁੰਦੀ ਆ ਦੋਨਾਂ ਚੋਂ ਇੱਕ ਜਾਣੇ ਨੇ ਬਾਹਰ ਜਾ ਕੇ ਕਿਸੇ ਹੋਰ ਨਾਲ ਰਿਸ਼ਤੇ ਬਣਾ ਲੈਣੇ ਆ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਹੈ ਕੀ ਤੁਸੀਂ ਲਾ ਤੁਸੀਂ ਲਾਵਾਂ ਦੀ ਰਸਮ ਪੂਰੀ ਕੀਤੀ ਐਨੀ ਪਵਿੱਤਰ ਰਸਮ ਆ ਰਾਈਟ ਤੇ ਫਿਰ ਤੁਸੀਂ ਉਹਨਾਂ ਹੀ ਲਾਵਾਂ ਨੂੰ ਭੁੱਲ ਕੇ ਕਿਸੇ ਹੋਰ ਨਾਲ ਰਿਸ਼ਤਾ ਬਣਾਉਣ ਲੱਗ ਗਏ ਕਿਉਂਕਿ ਥੋੜਾ ਜਿਹਾ ਝਗੜਾ ਹੋਇਆ ਵੀ ਜਾ ਕੇ ਨਿਕਲ ਸਕਣਾ ਸਕੂਲੋਂ ਇੱਕ ਹੀ ਗੱਲ ਹੋਈ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਜਿਹੜੇ ਲੋਕੀ ਧੋਖਾ ਦਿੰਦੇ ਆ ਤੁਹਾਨੂੰ ਮਿਲਦਾ ਕੀ ਆ ਆਪਦਾ ਘਰ ਬਰਬਾਦ ਕਰ ਦੇ ਨਾਲ ਹੋਰ ਕਿਸ ਦਾ ਕਰਦੇ ਹੋ ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੇ ਤੁਸੀਂ ਇਹ ਜੀ ਹਰਕਤ ਕਰਦੇ ਹੋ ਮਿਲਦਾ ਕੀ ਆ ਤੁਹਾਨੂੰ ਕੀ ਦੱਸ 2 ਸਕਿੰਟ ਵਾਸਤੇ ਜਿਹੜਾ ਲਾਈਕ ਨੋ ਵਨ ਨੋਜ਼ ਦਿਸ ਪਰਸਨ ਨਾ ਤੁਸੀਂ ਉਹਨੂੰ ਨਹੀਂ ਚੰਗੀ ਤਰ੍ਹਾਂ ਜਾਣਦੇ ਹੋ ਤੁਹਾਡੇ 2 ਸਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬੱਸ ਤੁਹਾਡਾ ਰਿਸ਼ਤਾ ਬਣ ਗਿਆ ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ ਤੇ ਜਿਹੜੇ ਤੁਹਾਡੇ ਘਰੇ ਘਰ ਵਾਲੇ ਜਾਂ ਘਰ ਵਾਲਾ ਆ ਉਹਨਾਂ ਦਾ ਕੀ ਬਣੂ ਠੀਕ ਹੈ ਤੇ ਫਿਰ ਮੈਂ ਇਹੋ ਜਿਹੀ ਵੀ ਕੇਸ ਦੇਖਿਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜਵਾਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ ਕਿਉਂਕਿ ਹੁਣ ਜਿੱਥੇ ਜਵਾਕ ਨੇ ਆਪਦੇ ਮਾਂ ਪਿਓ ਇੱਕ ਘਰ ਚ ਦੇਖਣੇ ਸੀਗੇ ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ